Sarbjit sangrurvi ਦੀ ਕਵਿਤਾ ਬਦਨਾਮ ਐਸਾ ਕੀਤਾ ਤੂੰ, ਬਦਨਾਮ ਐਸਾ ਕੀਤਾ ਤੂੰ, ਨਾ ਆ ਸਕਦੇ ਤੇਰੇ ਘਰ ਵੱਲ ਨੂੰ, ਨਾ ਆ ਸਕਦੇ ਤੇਰੇ ਘਰ ਵੱਲ ਨੂੰ। ਸ਼ਹਿਰ, ਬਾਜ਼ਾਰ, ਮੁਹੱਲੇ ਜਾ ਨਹੀਂ ਸਕਦਾ, ਨਾ ਰਾਹ ਉਹਨਾਂ ਵੱਲ, ਜੋ ਨਿਕਲੇ ਤੇਰੇ ਦਰ ਵੱਲ ਨੂੰ, ਜੋ ਨਿਕਲੇ ਤੇਰੇ ਦਰ ਵੱਲ ਨੂੰ। ਹੰਝੂਆਂ ਦੀ ਸ਼ਾਹੀ ਨਾਲ, ਹੰਝੂਆਂ ਦੀ ਸ਼ਾਹੀ ਨਾਲ ਲਿਖਦੇ ਗੀਤ ਰਹਿਣਾ ਏ, ਨਾ ਤੈਨੂੰ ਕੁਝ ਕਹਿਣਾ ਏ, ਨਾ ਤੈਨੂੰ ਕੁਝ ਕਹਿਣਾ ਏ। ਹੰਝੂਆਂ ਦੀ ਸ਼ਾਹੀ ਨਾਲ ਲਿਖਦੇ ਗੀਤ ਰਹਿਣਾ ਏ, ਲਿਖਦੇ ਗੀਤ ਰਹਿਣਾ ਏ। ਕਹਿ ਦੇਣਾ ਗੀਤਾਂ ਵਿੱਚ ਹੀ, ਕਹਿ ਦੇਣਾ ਗੀਤਾਂ ਵਿੱਚ ਹੀ, ਨਾ ਤੈਨੂੰ ਕੁਝ ਕਹਿਣਾ ਏ, ਨਾ ਤੈਨੂੰ ਕੁਝ ਕਹਿਣਾ ਏ। ਕਿਸ ਗੱਲੋਂ ਦੱਸ ਖਾਧੀ ਖਾਰ ਏ, ਕਿਸ ਗੱਲੋਂ ਦੱਸ ਖਾਧੀ ਖਾਰ ਏ, ਜੋ ਮਰਨੇ ਲਈ ਮਜਬੂਰ ਕੀਤਾ, ਜੋ ਮਰਨੇ ਲਈ ਮਜਬੂਰ ਕੀਤਾ। ਸ਼ਾਇਰੀ ਵਿੱਚ ਚਮਕਦੇ ਸਿਤਾਰੇ ਸੰਗਰੂਰਵੀ ਨੂੰ, ਸ਼ਾਇਰੀ ਵਿੱਚ ਚਮਕਦੇ ਸਿਤਾਰੇ ਸੰਗਰੂਰਵੀ ਨੂੰ, ਦੱਸ ਨੈਣ ਜੋਤੀਏ ਕਿਉਂ ਬੇਨੂਰ ਕੀਤਾ, ਕਿਉਂ ਬੇਨੂਰ ਕੀਤਾ।